ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਪੈਸ਼ਲ ਇਸ ਮਾਮਲੇ 'ਚ ਨਿਗਾਹ ਆ। ਸੋ ਦੇਸ਼ ਦੇ ਅੰਦਰ ਜਿਹੜਾ ਮਾਹੌਲ ਇਸ ਵੇਲੇ ਸਾਰੇ ਲੋਕ ਦੇਖ ਰਹੇ ਆ, ਸੋ ਅਸੀਂ ਉਸ ਮਾਹੌਲ ਤੋਂ ਔਖੇ ਵੀ ਆ, ਕਿਉਂਕਿ ਸਾਡੇ ਬੜੇ ਹੋਣਹਾਰ ਨਿਹੱਥੇ ਭਾਰਤੀ ਨਾਗਰਿਕਾਂ ਤੇ ਅਟੈਕ ਕੀਤਾ ਗਿਆ ਸੀ ਪਿਛਲੇ ਦਿਨਾਂ ਤੋਂ। ਸੋ ਦੇਸ਼ ਦੇ ਲੋਕਾਂ ਦੇ ਮਨਾਂ ਦੇ ਅੰਦਰ ਜਿਹੜਾ ਗੁੱਸਾ, ਉਹ ਤਾਂ ਹੀ ਠੰਡਾ ਹੋ ਸਕਦਾ ਕਿ ਜੇ ਜਿਹੜੇ ਉਹ ਕਾਤਲ ਨੇ, ਦੋਸ਼ੀ ਨੇ, ਉਹ ਫੜ ਕੇ ਉਹਨਾਂ ਨੂੰ ਮਿਸਾਲੀ ਸਜ਼ਾਵਾਂ ਦਿੱਤੀਆਂ ਜਾਣ। ਸੋ ਮੈਂ ਅੱਜ ਆਪਣੇ ਹਲਕੇ ਦੇ ਬਾਰਡਰ ਏਰੀਏ ਦੇ ਪਿੰਡਾਂ 'ਚ ਆਇਆ। ਮੈਂ ਬਮਿਆਲ ਦੇ ਆਪਣੇ ਦੋਸਤਾਂ ਮਿੱਤਰਾਂ ਨਾਲ ਮਿਲਿਆ, ਲੋਕਾਂ ਨਾਲ ਮਿਲਿਆ, ਘਰ ਘਰ ਵੀ ਅਸੀਂ ਗਏ ਹਾਂ। ਸੋ ਅਨੇਕਾਂ ਮਤਲਬ ਜਿਹੜੇ ਕਹਿ ਲਓ ਤੁਸੀਂ ਵੀ ਸਾਡੇ ਸਾਥੀ ਲਗਾਤਾਰ ਲੱਗੇ ਆ। ਸੋ ਅੱਜ ਵੀ ਮੈਂ ਪੰਜ ਚਾਰ ਪਿੰਡਾਂ ਦੇ ਅੰਦਰ ਇੱਥੇ ਜਾ ਕੇ ਸੋ ਲੋਕਾਂ ਨੂੰ ਇਸ ਗੱਲ ਦੀ ਅਪੀਲ ਕਰਦੇ ਹਾਂ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਡਰਨ ਦੀ ਲੋੜ ਨਹੀਂ ਹੈ। ਪੰਜਾਬ ਸਰਕਾਰ ਤੁਹਾਡੇ ਨਾਲ ਹੈ, 24 ਘੰਟੇ ਤੁਹਾਡੇ ਨਾਲ ਖੜ੍ਹੇ ਹਾਂ। ਸੋ ਉਹਦਾ ਸਬੂਤ ਹੈ ਕਿ ਅੱਜ ਮੈਂ ਇਸ ਸਥਿਤੀ ਦੇ ਵਿੱਚ ਵੀ ਲੋਕਾਂ ਦੇ ਵਿੱਚ ਹਾਂ। ਸੋ ਚੜ੍ਹਦੀ ਕਲਾ 'ਚ ਲੋਕ ਰਹਿਣ, ਹਰ ਤਰ੍ਹਾਂ ਦਾ ਬੰਦੋਬਸਤ ਪ੍ਰਬੰਧ ਜਿਹੜੇ ਆ ਉਹ ਸਰਕਾਰ ਨੇ ਕੀਤੇ ਆ। ਸੋ ਕਿਸੇ ਨੂੰ ਵੀ ਡਰਨ ਦੀ, ਕਿਸੇ ਨੂੰ ਵੀ ਥਿੜਕਣ ਦੀ ਲੋੜ ਨਹੀਂ। ਔਰ ਭਾਰਤੀ ਫੌਜ, ਸਾਡੇ ਯੋਧੇ ਲਗਾਤਾਰ ਉਹ ਮਤਲਬ ਆਪਣੇ ਦੇਸ਼ ਦੀ ਸੁਰੱਖਿਆ ਕਰਨ ਦੇ ਵਿੱਚ ਜਿਹੜੇ ਆ ਉਹਨਾਂ ਦੇ ਵੱਡੇ ਯੋਗਦਾਨ ਨੇ। ਵੱਡੀਆਂ ਕੁਰਬਾਨੀਆਂ ਦੇਣ ਵਾਲਾ ਸਾਡਾ ਪੰਜਾਬ ਹੈ। ਸੋ ਦੇਸ਼ ਦੀ ਆਜ਼ਾਦੀ ਲਈ ਵੀ ਲੜੇ ਹਾਂ ਤੇ ਅੱਜ ਵੀ ਇਸ ਦੇਸ਼ ਦੀ ਏਕਤਾ ਅਖੰਡਤਾ ਲਈ ਪੂਰੀ ਤਰ੍ਹਾਂ ਲੋਕ ਮੈਦਾਨ 'ਚ ਨੇ। ਸੋ ਕਿਸੇ ਵੀ ਤਰ੍ਹਾਂ ਦਾ ਬਾਰਡਰ ਦੇ ਅੰਦਰ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ, ਇਹਦੇ ਲਈ ਅਸੀਂ ਪਲ ਪਲ ਦੀ ਜਿਹੜੀ ਉਹ ਖਬਰ ਰੱਖ ਰਹੇ ਹਾਂ।
ਏਅਰ ਸਟ੍ਰਾਈਕ ਨੂੰ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ?
ਨਹੀਂ, ਜੋ ਵੀ ਦੋਸ਼ੀ ਨੇ, ਜਿਨ੍ਹਾਂ ਨੇ ਵੀ ਸਾਡਾ ਨੁਕਸਾਨ ਕੀਤਾ, ਉਹਨਾਂ ਨੂੰ ਹਰ ਲੈਵਲ ਤੇ ਜਾ ਕੇ ਜਿਹੜਾ ਆ ਉਹ ਸਜ਼ਾਵਾਂ ਮਿਲਣੀਆਂ ਚਾਹੀਦੀਆਂ।